ਦੇਸ਼ ਦੁਨੀਆ ਦੇ ਰਾਜਨੀਤਿਕ, ਸਮਾਜਿਕ ਤੇ ਮਨੋਰੰਜਨ ਜਗਤ ਦੇ ਨਾਲ ਜੁੜਨ ਲਈ ਸਾਡੇ ਚੈਨਲ Gal Punjab Di T V ਨੂੰ ਸਬਸਕ੍ਰਾਈਬ ਕਰੋ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਸ ਪਾਉਣ ਲਈ ਬੈਲ ਆਈਕਨ ਪ੍ਰੈਸ ਕਰੋ।
ਲਾਲੀ ਮੁਖੜੇ ਉੱਤੋਂ ਡੁੱਲ ਡੁੱਲ ਪੈਂਦੀ ਆ ਚੰਨ ਮੱਖਣਾ, ਸੌ ਰੱਬ ਦੀ ਯਾਰੋ ਲੱਗਦੀ ਬੜੀ ਪਿਆਰੀ।
ਗੱਲ ਪੰਜਾਬ ਦੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਨਿਤਿਕਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪ੍ਰੋਗਰਾਮ ਜ਼ਿੰਦਗੀ ਜ਼ਿੰਦਾਬਾਦ ਲੈ ਕੇ ਹਾਜ਼ਰ ਹਾਂ ਜੀ ਫੇਰ ਇੱਕ ਵਾਰ, ਜਿੱਥੇ ਹਮੇਸ਼ਾ ਅਸੀਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਫਿਲਮੀ ਦੁਨੀਆ ਦੇ ਨਾਲ। ਇੱਕ ਵਾਰ ਫਿਰ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਅਣਮੁੱਲੀ ਸ਼ਖਸੀਅਤ ਦੀ ਜ਼ਿੰਦਗੀ ਦੇ ਸਫ਼ਰ ਬਾਰੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਜਾਬੀਅਤ ਦੀ ਖਿਦਮਤ ਕੀਤੀ ਤੇ ਜੋ ਹੁਣ ਵੀ ਪੰਜਾਬ ਦੇ ਨਾਲ ਹੀ ਜੁੜੇ ਨੇ। ਕਹਿੰਦੇ ਚਰਖੇ ਵਿੱਚ ਲੱਗੀ ਮੇਖ ਜਿਹਾ, ਵਿਰਸੇ ਦੀ ਲੰਮੀ ਹੇਕ ਜਿਹਾ, ਉਹ ਕਲੀਆਂ ਦਾ ਸਰਦਾਰ ਜਿਹਾ, ਉਹ ਪੰਜਾਬੀ ਸੱਭਿਆਚਾਰ ਜਿਹਾ। ਇੱਕ ਅਜਿਹੇ ਫਨਕਾਰ ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਨੂੰ ਮਕਬੂਲ ਗੀਤ ਹੀ ਨਹੀਂ ਦਿੱਤੇ, ਬਲਕਿ ਪੰਜਾਬੀ ਫਿਲਮ ਜਗਤ ਦੇ ਵਿੱਚ ਵੀ ਇੱਕ ਕਮਾਲ ਦੇ ਅਦਾਕਾਰ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕੀਤਾ। ਛੱਬੀ ਗੋਲਡ ਮੈਡਲਿਸਟ ਵਿਨਰ ਤੇ ਉਸ ਕਲੀਆਂ ਦੇ ਰਾਜੇ ਦਾ ਨਾਂ ਹੈ ਜੀ ਸੁਰਿੰਦਰ ਸ਼ਿੰਦਾ। ਸੁਰਿੰਦਰ ਸ਼ਿੰਦਾ ਜੀ ਦਾ ਜਨਮ ਵੀਹ ਮਈ ਉੱਨੀ ਸੌ ਤਰਵੰਜਾ ਨੂੰ ਪਿੰਡ ਛੋਟੀ ਵਾਲੀ ਲੁਧਿਆਣਾ ਵਿਖੇ ਮਾਤਾ ਵਿਦਿਆਵਤੀ ਜੀ ਦੀ ਕੁੱਖੋਂ ਤੇ ਪਿਤਾ ਉਸਤਾਦ ਬਚਨ ਰਾਮ ਦੇ ਘਰ ਹੋਇਆ। ਇਹਨਾਂ ਦਾ ਪੂਰਾ ਨਾਂ ਸੁਰਿੰਦਰਪਾਲ ਧੰਮੀ ਹੈ, ਜੋ ਲੈਜੈਂਡ ਆਫ ਪੰਜਾਬ ਕੁਲਦੀਪ ਮਾਣਕ ਜੀ ਦੇ ਕਲੀਗ ਨੇ। ਸ਼ਿੰਦਾ ਜੀ ਨੇ ਆਪਣੀ ਮੁੱਢਲੀ ਪੜ੍ਹਾਈ ਗਵਰਨਮੈਂਟ ਹਾਈ ਸਕੂਲ ਹੱਥਾ ਸ਼ੇਰ ਜੰਗ, ਡਿਸਟ੍ਰਿਕਟ ਲੁਧਿਆਣਾ ਵਿਖੇ ਕੀਤੀ ਤੇ ਪ੍ਰਾਇਮਰੀ ਐਜੂਕੇਸ਼ਨ ਲੈਣ ਤੋਂ ਬਾਅਦ ਆਪਣੀ ਪ੍ਰਾਇਮਰੀ ਤੇ ਐਲੀਮੈਂਟਰੀ ਦੀ ਪੜ੍ਹਾਈ ਗਵਰਨਮੈਂਟ ਮਲਟੀਪਰਪਸ ਸਕੂਲ ਵਿੱਚ ਕੀਤੀ ਤੇ ਮਕੈਨੀਕਲ ਇੰਜੀਨੀਅਰਿੰਗ ਦਾ ਕੋਰਸ ਕੀਤਾ ਐਸ I S college ਤੋਂ ਤੇ ਸਿੰਗਰ ਬਣਨ ਤੋਂ ਪਹਿਲਾਂ ਕੀਤੀ ਸਰੂਪ ਮਕੈਨੀਕਲ ਵਰਕਸ ਵਿੱਚ ਵੀ ਨੌਕਰੀ। ਸ਼ਿੰਦਾ ਜੀ ਨੂੰ ਬਚਪਨ ਤੋਂ ਹੀ ਗਾਉਣ ਦਾ ਬੜਾ ਸ਼ੌਕ ਸੀ ਤੇ ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਇੱਕ ਪ੍ਰੋਫੈਸ਼ਨਲ ਸਿੰਗਰ ਬਣਨ ਬਾਰੇ ਸੋਚਿਆ। ਸ਼ਿੰਦਾ ਜੀ ਦੇ ਪਿਤਾ ਉਸਤਾਦ ਬਚਨ ਰਾਮ ਵੀ ਇੱਕ ਕਲਾਸੀਕਲ ਗਾਇਕ ਸੀ, ਜਿਨ੍ਹਾਂ ਨੂੰ ਵੇਖਦਿਆਂ ਉਹਨਾਂ ਨੇ ਗਾਇਕੀ ਵੱਲ ਆਪਣੇ ਕਦਮ ਤੋਰੇ ਤੇ ਪਰਿਵਾਰਿਕ ਗਾਇਕੀ ਕਰਦੇ ਹੋਏ ਉਹ ਇੱਕ ਪ੍ਰੋਫੈਸ਼ਨਲ ਸਿੰਗਰ ਬਣ ਗਏ। ਬਸ ਫਿਰ ਕੀ ਹੋਣਾ ਸੀ, ਸੁਰਿੰਦਰ ਸ਼ਿੰਦਾ ਜੀ ਦਾ ਹੋਇਆ ਗਾਇਕੀ ਦਾ ਦੌਰ ਸ਼ੁਰੂ ਤੇ ਉਹਨਾਂ ਨੇ ਪਹਿਲੇ ਗਾਣੇ ਉੱਚਾ ਬੁਰਜ ਲਾਹੌਰ ਦਾ ਗਾਇਆ, ਜਿਸ ਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਤੇ ਦੇਖਦੇ ਹੀ ਦੇਖਦੇ ਉਹਨਾਂ ਨੇ ਗਾਣਿਆਂ ਦੀ ਝੜੀ ਲਾ ਦਿੱਤੀ।
Online Title Award.
ਆਓ ਵੇਖਦੇ ਹਾਂ ਉਹਨਾਂ ਦੀਆਂ ਕੁਝ ਫੇਮਸ ਐਲਬਮਸ ਤੇ ਮਾਰਦੇ ਹਾਂ ਉਹਨਾਂ ਤੇ ਨਜ਼ਰ, ਜਿਵੇਂ ਪੁੱਤ ਜੱਟਾਂ ਦੇ, ਟਰੱਕ ਬੱਲੀਏ, ਬਲਬੀਰੋ ਭਾਬੀ, ਬਦਲਾ ਲੈ ਲਈ ਸੋਹਣਿਆ, ਕਹਿਰ ਸਿੰਘ ਦੀ ਮੌਤ ਤੇ ਜੱਟ ਜਿਉਣਾ ਮੋੜ ਦਾ ਤਾਂ ਕੋਈ ਜਵਾਬ ਹੀ ਨਹੀਂ, ਜੋ ਹੁਣ ਤੱਕ ਸਭ ਤੋਂ ਹਿੱਟ ਐਲਬਮ ਰਹੀ ਤੇ ਬੱਚਾ ਬੱਚਾ ਜਿਉਣਾ ਮੋੜ ਦੀ ਐਲਬਮ ਨਾਲ ਵਾਕਿਫ ਹੈ। ਫਿਰ ਇੱਕ ਸਮਾਂ ਅਜਿਹਾ ਆਇਆ ਜੋ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਯਾਨੀ ਸੁਰਿੰਦਰ ਸ਼ਿੰਦਾ ਜੀ ਦਾ ਵਿਆਹ ਹੋ ਗਿਆ, ਜਿਨ੍ਹਾਂ ਦੀਆਂ ਦੋ ਬੇਟੀਆਂ ਤੇ ਇੱਕ ਬੇਟਾ ਮਨਿੰਦਰ ਸ਼ਿੰਦਾ, ਜੋ ਪੰਜਾਬੀ ਇੰਡਸਟਰੀ ਦੇ ਵਿੱਚ ਹੀ ਸਿੰਗਰ ਨੇ। ਸੁਰਿੰਦਰ ਸ਼ਿੰਦਾ ਜੀ ਨੂੰ ਮੁਕੰਮਲ ਪਲੇਟਫਾਰਮ ਮਿਲਣ ਤੋਂ ਬਾਅਦ ਉਹਨਾਂ ਦਾ ਕੀ ਹੋਇਆ ਕਿ ਉਹਨਾਂ ਦੇ ਨਹੀਂ, ਜਦੋਂ ਵੀ ਕੋਈ ਗਾਇਕ ਹਿੱਟ ਹੁੰਦਾ ਸੀ ਤਾਂ ਫਿਲਮਾਂ ਵਾਲਿਆਂ ਦੀ ਸੋਚ ਹੁੰਦੀ ਸੀ ਕਿ ਉਹਨਾਂ ਨੂੰ ਸਕਰੀਨ ਤੇ ਲਿਆਇਆ ਜਾਵੇ, ਤੇ ਜੋ ਮੌਕਾ ਸੁਰਿੰਦਰ ਸ਼ਿੰਦਾ ਜੀ ਨੂੰ ਉਸ ਸਮੇਂ ਹਾਸਲ ਹੋਇਆ, ਉਸ ਵੇਲੇ ਦੇ ਡਾਇਰੈਕਟਰ ਜਨਾਬ ਜਗਜੀਤ ਸਿੰਘ ਚੂੜ ਉਹਨਾਂ ਦੀ ਗਾਇਕੀ ਦੇ ਕਾਫੀ ਪ੍ਰਸ਼ੰਸਕ ਰਹੇ ਨੇ ਤੇ ਸੰਗੀਤਕ ਪਹਿਲੂਆਂ ਤੇ ਜਗਜੀਤ ਸਿੰਘ ਨੇ ਸੁਰਿੰਦਰ ਸ਼ਿੰਦਾ ਜੀ ਨੂੰ ਬਹੁਤ ਮੁਹੱਬਤ ਦਿੱਤੀ, ਜੋ ਸ਼ਿੰਦਾ ਜੀ ਕੋਲ ਮਿਊਜ਼ਿਕ ਡਾਇਰੈਕਟਰ ਦਾ ਕੰਮ ਕਰਨ ਲਈ ਪੇਸ਼ਕਸ਼ ਲੈ ਕੇ ਆਏ। ਉਸ ਤੋਂ ਪਹਿਲਾਂ ਸੁਰਿੰਦਰ ਸ਼ਿੰਦਾ ਜੀ ਦਾ ਗਾਣਾ ਪੁੱਤ ਜੱਟਾਂ ਦੇ ਵਰਲਡ ਵਾਈਡ ਹਿੱਟ ਰਿਹਾ ਸੀ, ਤਾਂ ਉਸ ਗਾਣੇ ਤੇ ਰਿਕਾਰਡਿੰਗ ਵੇਲੇ ਹੀ ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਕਿ ਅਸੀਂ ਸੁਰਿੰਦਰ ਜੀ ਨੂੰ ਇਸ ਮੂਵੀ ਦੇ ਵਿੱਚ ਬਤੌਰ ਵਿਲਨ ਦਾ ਕਿਰਦਾਰ ਦੇ ਰਹੇ ਹਾਂ, ਤੇ ਦੇਖਦੇ ਹੀ ਦੇਖਦੇ ਉਹਨਾਂ ਦੇ ਫਿਲਮ ਕਰੀਅਰ ਦੀ ਵੀ ਸ਼ੁਰੂਆਤ ਹੋ ਗਈ। ਜੇ ਮੂਵੀਜ਼ ਦੀ ਗੱਲ ਕਰੀਏ ਤਾਂ ਸੁਰਿੰਦਰ ਸ਼ਿੰਦਾ ਜੀ ਅਕਸਰ ਹਿੱਟ ਮੂਵੀਜ਼ ਹੀ ਉਹਨਾਂ ਦੇ ਝੋਲੀ ਪਈਆਂ। ਸੁਰਿੰਦਰ ਸ਼ਿੰਦਾ ਜੀ ਦੀ ਕੁਝ ਸੁਪਰ ਡੂਪਰ ਫਿਲਮਸ ਤੇ ਮਾਰਦੇ ਹਾਂ ਨਜ਼ਰ। ਕੀ ਬਣੂ ਦੁਨੀਆ ਦਾ, ਬਗਾਵਤ, ਪਟੋਲਾ ਤੇ ਲਲਕਾਰਾ ਜੱਟੀ ਦਾ, ਪਰ ਕੇ ਪੱਪੂ ਜੀ ਦੁਆਰਾ ਡਾਇਰੈਕਟਡ ਉੱਚਾ ਦਰ ਬਾਬੇ ਨਾਨਕ ਦਾ ਤੇ ਪੰਜਾਬੀ ਲੋਕ ਗਾਥਾ ਤੇ ਆਧਾਰਿਤ ਫਿਲਮ ਜੱਟ ਜਿਉਣਾ ਮੋੜ ਨੇ ਤਾਂ ਪੰਜਾਬੀ ਇੰਡਸਟਰੀ ਦਾ ਰਿਕਾਰਡ ਤੋੜ ਦਿੱਤਾ। ਆਪਣੇ ਸੁਪਨਿਆਂ ਅਨੁਸਾਰ ਕਰਕੇ ਕੁਝ ਨਵਾਂ ਕਰਨ ਦਾ ਇਰਾਦਾ ਰੱਖਣ ਵਾਲੇ ਸ਼ਿੰਦਾ ਜੀ ਨੂੰ ਯਾਰਾਂ ਦਾ ਯਾਰ ਟਾਈਟਲ ਵੀ ਦਿੱਤਾ ਗਿਆ, ਜੋ ਕਿ ਬਹੁਤ ਹੀ ਖਾਸ ਤੇ ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਜੇ ਅਵਾਰਡ ਦੀ ਗੱਲ ਕਰੀਏ ਤਾਂ ਸੁਰਿੰਦਰ ਸ਼ਿੰਦਾ ਜੀ ਨੂੰ ਕਈ ਅਵਾਰਡਸ ਨਾਲ ਵੀ ਸਨਮਾਨਿਆ ਗਿਆ। ਉਹਨਾਂ ਨੇ ਛੱਬੀ ਗੋਲਡ ਮੈਡਲਸ ਜਿੱਤੇ ਤੇ ਪੱਚੀ ਸੌ ਤੋਂ ਵੀ ਜ਼ਿਆਦਾ ਟਰਾਫੀਜ਼ ਆਪਣੇ ਸਿੰਗਿੰਗ ਤੇ ਐਕਟਿੰਗ ਕਰੀਅਰ ਲਈ ਜਿੱਤੀਆਂ। ਕਲਾ ਪਰਿਸ਼ਦ ਵੱਲੋਂ ਉਹਨਾਂ ਨੂੰ ਪੰਜਾਬ ਗੌਰਵ ਰਤਨ ਅਵਾਰਡ ਦਿੱਤਾ ਗਿਆ। ਪੰਜਾਬ ਗਵਰਨਮੈਂਟ ਵੱਲੋਂ ਸ਼੍ਰੋਮਣੀ ਗਾਇਕ ਅਵਾਰਡ ਵੀ ਦਿੱਤਾ ਗਿਆ। ਪੰਜਾਬ ਸਰਕਲ ਇੰਟਰਨੈਸ਼ਨਲ ਯੂਕੇ ਵੱਲੋਂ ਵੀ ਪੰਜਾਬੀ ਫੋਕ ਅਵਾਰਡ ਦਿੱਤਾ ਗਿਆ। ਦੋਸਤੋ, ਗੱਲ ਕਰਦੇ ਹਾਂ ਸ਼ੌਂਕ ਦੀ। ਹਰ ਕਿਸੇ ਦੇ ਆਪਣੇ ਸ਼ੌਂਕ ਹੁੰਦੇ ਨੇ ਤੇ ਇਦਾਂ ਹੀ ਸੁਰਿੰਦਰ ਸ਼ਿੰਦਾ ਜੀ ਦੇ ਵੀ ਆਪਣੇ ਵੱਖਰੇ ਸ਼ੌਂਕ ਨੇ। ਉਹਨਾਂ ਨੂੰ ਹਰ ਤਰ੍ਹਾਂ ਦੇ ਮਿਊਜ਼ੀਕਲ ਇਨਸਟਰੂਮੈਂਟ ਵਜਾਉਣਾ, ਫੋਕ ਮਿਊਜ਼ਿਕ ਸੁਣਨ ਦਾ ਬਹੁਤ ਸ਼ੌਂਕ ਹੈ ਤੇ ਖਾਣੇ ਵਿੱਚ ਸਰ੍ਹੋਂ ਦੇ ਸਾਗ ਤੇ ਮੱਕੀ ਦੀ ਰੋਟੀ ਨੂੰ ਉਹ ਪਹਿਲ ਦਿੰਦੇ ਨੇ। ਦੋਸਤੋ, ਇਹ ਤਾਂ ਸੀ ਸਾਡੇ ਪੰਜਾਬ ਦੇ ਦਿੱਗਜ ਕਲਾਕਾਰ ਸੁਰਿੰਦਰ ਸ਼ਿੰਦਾ ਜੀ ਦੀ ਜ਼ਿੰਦਗੀ ਦਾ ਸਫ਼ਰ। ਅਗਲੀ ਵਾਰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਇੱਕ ਹੋਰ ਮਹਾਨ ਹਸਤੀ ਦੀ ਬਾਇਓਗ੍ਰਾਫੀ। ਦੋਸਤੋ, ਤੁਸੀਂ ਵੀ ਆਪਣੇ ਫੇਵਰਿਟ ਐਕਟਰ ਤੇ ਸਿੰਗਰ ਜੋ ਤੁਹਾਨੂੰ ਪਸੰਦ ਨੇ, ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਅਗਲੀ ਵਾਰ ਤੁਹਾਡੇ ਪਸੰਦੀਦਾ ਪ੍ਰੋਗਰਾਮ ਜ਼ਿੰਦਗੀ ਜ਼ਿੰਦਾਬਾਦ ਦੇ ਵਿੱਚ, ਓਨਲੀ ਔਨ gpd Gal Punjab Di ਤੇ।
ਸਹੁਰਾ ਤੇਰਾ ਇੰਗਲਿਸ਼ ਗਾਲਾਂ ਕੱਢਦਾ ਦੇਸੀ ਪੀ ਕੇ ਨੀ, ਬਾਪੂ ਜੀ ਅੰਗਰੇਜ਼ੀ ਗਾਲਾਂ।
ਓਏ ਬਾਸਟਰਡ ਪੁੱਤਰ,
ਬਾਪੂ ਯਾਰ, ਹੁਣ ਮੇਰਾ ਵਿਆਹ ਹੋ ਗਿਆ, ਹੁਣ ਨਾ ਬੋਲਿਆ ਕਰ ਯਾਰ।
ਹੋ ਗਿਆ ਤੇ ਹੁਣ ਫਿਰ ਨੋ ਨਹੀਂ ਕਰਤੀ ਆ ਗਈ।
ਹਾਂ, ਹੋ ਗਿਆ।
Online Dialogue.